ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਆਪਾਂ ਪਟਾਕੇ ਸਾਰਿਆਂ ਨੇ ਚਲਾਏ ਹੁੰਦੇ ਆ, ਪਰ ਪਟਾਕੇ ਬਣਦੇ ਕਿਵੇਂ ਆ ਦੋਸਤੋ? ਆਹ ਦੇਖੋ, ਪਹਿਲਾਂ ਚਿੱਟੀਆਂ ਜਿਹੀਆਂ ਪਾਈਪਾਂ ਹੁੰਦੀਆਂ ਜਿਹੜੀਆਂ ਉਹਦੀਆਂ ਹੁੰਦੀਆਂ ਆਪਣੇ ਅਖਬਾਰਾਂ ਦੀਆਂ ਬਣੀਆਂ ਹੋਈਆਂ ਗੋਲ ਗੋਲ ਪਾਈਪਾਂ ਦੀ ਤਰ੍ਹਾਂ, ਉਹਨੂੰ ਕੀ ਕਰਦੇ ਨੇ, ਰੰਗ ਦੇ ਵਿੱਚ ਡੁਬੋ ਲੈਂਦੇ ਨੇ ਲਾਲ ਦੇ ਵਿੱਚ। ਆਹ ਦੇਖੋ, ਉਹ ਤੋਂ ਬਾਅਦ ਇਹਨਾਂ ਨੂੰ ਸੁਕਾ ਲੈਂਦੇ ਨੇ, ਸੁਕਾ ਲੈਂਦੇ ਨੇ। ਆਹ ਦੇਖੋ ਦੋਸਤੋ, ਸੁਕਾ ਕੇ ਉਹ ਤੋਂ ਬਾਅਦ ਇਹਨਾਂ ਨੂੰ ਇੱਥੇ ਕੱਟਿਆ ਜਾਂਦਾ ਹੈ। ਇੱਥੇ ਇਹਦਾ ਸਾਈਜ਼ ਪਹਿਲਾਂ ਹੀ ਫਿੱਟ ਕੀਤਾ ਹੁੰਦਾ ਪਟਾਕਿਆਂ ਜਿੰਨਾ, ਉਹ ਉਵੇਂ ਧੱਕੀ ਜਾਂਦੇ ਆ ਅਤੇ ਉਵੇਂ ਉਹਨੂੰ ਨੱਪੀ ਜਾਂਦੇ ਨੇ ਅਤੇ ਪਟਾਕਿਆਂ ਜਿਹੜੀਆਂ ਜਿਹੜੀਆਂ ਉਹ ਗੋਲ ਜਿਹੜੀਆਂ ਗੱਤੇ ਦੀਆਂ ਪਾਈਪਾਂ ਹੁੰਦੀਆਂ ਇਹਦੀਆਂ ਅਖਬਾਰ ਦੀਆਂ, ਉਹ ਕੱਟੀਆਂ ਜਾਂਦੀਆਂ। ਉਹ ਤੋਂ ਬਾਅਦ ਇਹਨਾਂ ਨੂੰ ਇਕੱਠਾ ਕਰਕੇ ਇੱਕ ਗੋਲ ਸੈਂਚਾ ਹੁੰਦਾ, ਉਹਦੇ ਵਿੱਚ ਫਿੱਟ ਕਰ ਲਿਆ ਜਾਂਦਾ ਸਾਰਿਆਂ ਨੂੰ। ਗੋਲ ਫਿੱਟ ਕਰਕੇ ਉਹ ਤੋਂ ਬਾਅਦ ਉਹਦੇ ਵਿੱਚ ਬਰੂਦ ਪਾਇਆ ਜਾਂਦਾ। ਬਰੂਦ ਪਾ ਕੇ, ਆਹ ਦੇਖੋ ਦੋਸਤੋ, ਬਰੂਦ ਨਾਲ ਇਹਨੂੰ ਭਰੀ ਜਾਂਦੇ ਨੇ। ਉਹ ਤੋਂ ਬਾਅਦ ਕੀ ਕਰਦੇ ਨੇ, ਇਹਦੇ ਉੱਤੇ ਮਿੱਟੀ ਪਾਈ ਜਾਂਦੀ ਹੈ। ਇਹਦੇ ਉੱਤੇ ਮਿੱਟੀ ਵਾਂਗੂ ਹੁੰਦਾ ਕੁਛ, ਅਤੇ ਜਿਵੇਂ ਇੱਟਾਂ ਦੀ ਮਿੱਟੀ ਹੁੰਦੀ ਹੈ ਉਸ ਤਰੀਕੇ ਨਾਲ, ਅਤੇ ਉਹਨੂੰ ਉਹ ਕਰ ਲੈਂਦੇ ਨੇ। ਫਿਰ ਉਹਦੇ ਵਿੱਚ ਬੱਤੀਆਂ ਪਾਈਆਂ ਜਾਂਦੀਆਂ, ਮੋਰੀਆਂ ਕਰਦੇ ਨੇ ਬਰੂਦ ਦੇ ਵਿੱਚ ਦੀ, ਤਿੱਖਾ ਕੁਛ ਮਾਰ ਕੇ ਮੋਰੀਆਂ ਕਰਕੇ ਫਿਰ ਉਹਦੇ ਵਿੱਚ ਬੱਤੀਆਂ ਪਾ ਦਿੰਦੇ ਨੇ। ਬੱਤੀਆਂ ਪਾਈਆਂ ਜਾਂਦੀਆਂ ਨੇ। ਬੱਤੀਆਂ ਪਾ ਕੇ, ਆਹ ਦੇਖੋ ਦੋਸਤੋ, ਫਿਰ ਇਹਨੂੰ ਝਾੜ ਦਿੰਦੇ ਨੇ। ਉਹ ਸਾਰੇ ਪਟਾਕੇ ਢੇਰੀ ਲੱਗ ਜਾਂਦੇ ਨੇ। ਉਹ ਤੋਂ ਬਾਅਦ ਇਹਨਾਂ ਨੂੰ ਬੰਨ੍ਹਿਆ ਜਾਂਦਾ ਪਟਾਕਿਆਂ ਨੂੰ, ਫਿਰ ਆਪਣੇ ਤੱਕ ਪਹੁੰਚਦੇ ਨੇ। ਧੰਨਵਾਦ ਦੋਸਤੋ ਵੀਡੀਓ ਦੇਖਣ।